ਫਾਜ਼ਿਲਕਾ ਦੇ ਮਸ਼ਹੂਰ ਸਮਾਜ ਸੇਵੀ ਪਰਿਵਾਰ ਨਾਗਪਾਲ ਪਰਿਵਾਰ ਵੱਲੋਂ ਫਾਜ਼ਿਲਕਾ ਨੂੰ ਇੱਕ ਵੱਡਾ ਤੋਹਫਾ ਅੱਜ ਇੱਕ ਹੋਰ ਦਿੱਤਾ ਗਿਆ ਹੈ। ਸੇਠ ਰਾਮ ਚੰਦ ਨਾਗਪਾਲ ਮੈਮੋਰੀਅਲ ਲੈਬੋਰਟਰੀ ਦਾ ਉਦਘਾਟਨ ਕੀਤਾ ਗਿਆ। ਮਾਇਆ ਦੇਵੀ ਆਸ਼ਰਮ ਦੇ ਬਾਹਰ ਇਹ ਲੈਬੋਰਟਰੀ ਸਮਾਜ ਸੇਵਾ ਦੇ ਰੂਪ ਵਿੱਚ ਖੋਲ੍ਹੀ ਗਈ ਹੈ, ਜਿੱਥੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਟੈਸਟ ਕੀਤੇ ਜਾਣਗੇ। ਉਹ ਮਲੇਰੀਏ ਦੇ ਟੈਸਟ ਹੋਣ, ਡੇਂਗੂ ਦੇ ਟੈਸਟ ਹੋਣ, ਹਾਰਟ ਦੇ ਟੈਸਟ ਹੋਣ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਬਿਮਾਰੀਆਂ ਦੇ ਟੈਸਟ ਹੋਣ, ਜੋ ਬਾਜ਼ਾਰ ਵਿੱਚ ਵੱਧ ਰੇਟਾਂ 'ਤੇ ਹੁੰਦੇ ਹਨ ਅਤੇ ਆਮ ਲੋਕ ਟੈਸਟ ਕਰਾਉਣ ਤੋਂ ਕਤਰਾਉਂਦੇ ਹਨ, ਉਹਨਾਂ ਨੂੰ ਨਾਗਪਾਲ ਪਰਿਵਾਰ ਵੱਲੋਂ ਵੱਡਾ ਤੋਹਫਾ ਦਿੱਤਾ ਗਿਆ ਹੈ, ਜਿਸ ਦਾ ਉਦਘਾਟਨ ਅੱਜ ਸੇਠ ਸੰਜੀਵ ਨਾਗਪਾਲ ਜੀ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਲੈਬੋਰਟਰੀ ਦੇ ਸੰਚਾਲਕ ਰੋਹਿਤ ਕੁਮਾਰ ਨੇ ਦੱਸਿਆ ਵੀ ਕਿਸ ਕਿਸ ਤਰ੍ਹਾਂ ਦੇ ਟੈਸਟ ਉਹਨਾਂ ਦੀ ਲੈਬੋਰਟਰੀ ਵਿੱਚ ਹੋਣਗੇ ਅਤੇ ਉਹਨਾਂ ਦਾ ਰਿਜ਼ਲਟ ਕਿੰਨੀ ਕਿੰਨੀ ਦੇਰ ਵਿੱਚ ਮਿਲੇਗਾ। ਹੋਰ ਉੱਥੇ ਬੋਲਦੇ ਹੋਏ ਆਏ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਮਾਜ ਸੇਵਾ ਲਈ ਵੱਡਾ ਕੰਮ ਕਰ ਰਿਹਾ ਨਾਗਪਾਲ ਪਰਿਵਾਰ ਇੱਕ ਤਾਰੀਫ ਦੇ ਕਾਬਲ ਹੈ। ਹੋਰ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
BS 240, ਇਹਦੇ ਵਿੱਚ liver profile, kidney profile and lipid profile ਵਗੈਰਾ, ਜੋ ਡੀ ਡਾਈਮਰ ਵਗੈਰਾ ਹੋਣਗੇ, ਜਿਵੇਂ ਕੋਵਿਡ ਦੇ ਜੋ ਟੈਸਟ ਆਏ ਸੀ, ਉਹ ਇਹਦੇ ਵਿੱਚ ਪ੍ਰੋਵਾਈਡ ਹੁੰਦੇ ਆ। ਇਹ ਸਰ ਕੰਪਿਊਟਰ ਨਾਲ ਅਟੈਚ ਹੈ, ਇਹ ਫੁੱਲੀ 100% ਐਕੂਰੇਸੀ। ਇਹ ਮਸ਼ੀਨਸ ਜੋ ਹੈ ਸਰ, ਲਾਲ ਪੈਥ, ਮੈਟਰੋਪੋਲਿਸ, ਐਗਲਿਸ, ਸਭ ਮਿੰਡਰੇ ਬ੍ਰਾਂਡ ਨਾਲ, ਸਿਮਲ ਬ੍ਰਾਂਡ ਨਾਲ ਚੱਲਦੇ ਨੇ, ਆਪਣੇ ਕੋਲ ਉਹੀ ਬ੍ਰਾਂਡ ਹੈ ਜੀ। Then sir, semi biochemistry, ਕੁਛ ਤਰ੍ਹਾਂ ਦਾ ਰਿਪੋਰਟ ਸਾਨੂੰ ਐਰਰ ਲੱਗਦੀ ਹੈ ਤਾਂ ਅਸੀਂ ਸੈਮੀ ਤੇ ਕ੍ਰੋਸ ਚੈੱਕ ਕਰ ਸਕਦੇ ਹਾਂ। ਸਾਰਿਆਂ ਨਾਲ ਪਲੱਸ ਪੁਆਇੰਟ ਇਹ ਹੈ ਕਿ ਸਾਡੇ ਕੋਲ ਕ੍ਰੋਸਿੰਗ ਹੈ available. Then sir, cell counter, ਇਹਦੇ CBC ਜਿਹਨੂੰ ਆਪਾਂ ਕਹਿੰਦੇ ਹਾਂ complete blood count, HB, TLC, DLC, platelet count, RBC count. Then sir, ਸਾਡੇ ਕੋਲ ਆ ਬੋਨਫੋ ਹੈ ਜੀ। ਇਹਦੇ ਬੋਨਫੋ ਦੇ ਵਿੱਚ ਇਹ ਹੈ ਸਰ, 10 ਮਿੰਟਾਂ ਦੇ ਵਿੱਚ ਸਰ HbA1c, 3 month sugar ਦੀ ਰਿਪੋਰਟ ਅਵੇਲੇਬਲ ਹੈ। Then sir, ਸਾਡੇ ਕੋਲ ਇਲੈਕਟ੍ਰੋਲਾਈਟਸ ਹੈ ਜੀ। ਇਹਦੇ ਸੋਡੀਅਮ, ਪੋਟਾਸ਼ੀਅਮ, ਕੈਲਸ਼ੀਅਮ ਜੋ ਹਾਰਟ ਨਾਲ ਰਿਲੇਟਡ ਹੁੰਦੇ, ਕਿਡਨੀ ਨਾਲ ਰਿਲੇਟਡ, ਉਹ ਇਹਦੇ ਵਿੱਚ ਹੈ ਸਰ ਕਾਰਡੀਓ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।